ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡੀ ਆਪਣੀ Gurdish Kaur Grewal, Calgary Canada ਤੋਂ। ਅੱਜ ਅਸੀਂ ਜਾ ਰਹੇ ਹਾਂ ਸਾਊਥ ਏਸ਼ੀਅਨ ਕੈਨੇਡੀਅਨ ਐਸੋਸੀਏਸ਼ਨ ਦੇ ਸਮਾਗਮ ਦੇ ਵਿੱਚ। ਉੱਥੇ ਇਸ ਐਸੋਸੀਏਸ਼ਨ ਦੀਆਂ ਭੈਣਾਂ ਰਲ ਮਿਲ ਕੇ ਲੋਹੜੀ ਮਨਾ ਰਹੀਆਂ। ਆਪਾਂ ਵੀ ਮਨਾਉਂਦੇ ਹਾਂ ਚੱਲ ਕੇ ਉਹਨਾਂ ਦੇ ਨਾਲ ਤੇ ਦੇਖਦੇ ਹਾਂ ਕਿੱਦਾਂ ਮਨਾਉਂਦੀਆਂ ਲੋਹੜੀ, ਤੇ ਤੁਹਾਨੂੰ ਵੀ ਦਿਖਾਉਂਦੇ ਇਸ ਸਮਾਗਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹਿਣਾ ਇਸ ਚੈਨਲ ਨਾਲ ਤੇ ਅਖੀਰ ਤੱਕ ਕਰਨਾ ਵੀਡੀਓ ਇੰਜੋਏ।
ਵਿੱਚ ਢਹਿੰਦੇ ਦੋ ਜਾਣੇ ਵੇ, ਕੋਈ ਆਸ਼ਿਕ ਤੇ ਮਾਸ਼ੂਕ ਮਾਹੀਆ, ਬੇਲੀਆ ਵੇ, ਕੋਈ ਆਸ਼ਿਕ ਤੇ ਮਾਸ਼ੂਕ ਵੇ। ਝੂਟੇ ਚੜ੍ਹੇਂਦੇ ਡਿੱਗ ਪਏ ਵੇ, ਕੋਈ ਹੋਵੇ ਚਕਨਾ ਚੂਰ ਮਾਹੀਆ, ਵੇਲੀਆ ਵੇ, ਕੋਈ ਹੋਵੇ ਚਕਨਾ ਚੂਰ ਵੇ।
ਸਾਡੇ ਲਈ ਵਰਦਾਨ ਬਈ, ਦੁੱਖ ਸੁੱਖ ਇੱਥੇ ਕਰੀਏ ਸਾਂਝਾ। ਅੱਛਾ ਤਾਂ ਕਹਿ ਦਿਓ। ਅੱਛਾ, ਅੱਛਾ। ਦੁੱਖ ਸੁੱਖ ਇੱਥੇ ਕਰੀਏ ਸਾਂਝਾ।
ਤੁਸੀਂ ਵੀ ਆ ਜਾਓ ਵਿੱਚ।
ਕੋਈ ਉੱਚਾ ਨੀਵਾਂ, ਸਾਰੇ ਇੱਕ ਸਮਾਨ, ਆ ਕੇ ਤੱਕ ਲੈ ਨੀ ਬੁੱਢੇ ਹੋਏ ਜਵਾਨ, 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 ਆ ਕੇ ਤੱਕ ਲੈ ਨੀ।
ਚਲੋ ਪਾਓ। ਓਕੇ। ਓਕੇ।
ਕੱਲੀ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਕੱਲੀ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਕੱਲੀ ਛੱਡੀਏ ਨਾ ਨਾਰ ਮੁਟਿਆਰ ਨੂੰ। ਮਾਮਾ ਮਾਮਾ ਹਰ ਕੋਈ ਕਹਿੰਦਾ, ਮਾਮਾ ਮਾਮਾ ਹਰ ਕੋਈ ਕਹਿੰਦਾ, ਮਾਮਾ ਇੱਕ ਸਰਮਾਇਆ। ਬਈ ਆਪਣੀ ਨੀਂਦੇ ਸੌਂਦੀ ਉੱਠਦੀ। ਅੱਛਾ ਤਾਂ ਕਹਿ ਦਿਆ ਕਰੋ, ਸਾਨੂੰ ਤਾਂ ਅੱਛਾ ਕਹਿ। ਬਈ ਆਪਣੀ ਨੀਂਦੇ ਸੌਂਦੀ ਉੱਠਦੀ, ਮਾਂ ਨਾ ਕਦੇ ਜਗਾਇਆ ਵੇ। ਵਿੱਚ ਕੈਨੇਡਾ ਗਈ ਵਿਆਹੀ, ਵਿੱਚ ਕੈਨੇਡਾ ਗਈ ਵਿਆਹੀ, ਹੋ ਗਿਆ ਮੁਲਕ ਪਰਾਇਆ। ਬਈ ਸਭ ਕੁਝ ਇੱਥੇ ਕਿਸ਼ਤੀ
ਮੈਨੂੰ ਕਾਹਦੇ? ਉਹਦੇ ਜੋ ਪੈਰਾਂ ਦੇ। ਉਹਨੂੰ ਭਗਵੰਤ ਨੂੰ ਦੇ ਦਿਓ।
ਕਰਦਾ ਜਾਏ ਨਾ ਲਾਏ, ਸ਼ਿਫਟਾਂ ਲਾਉਂਦੀ ਨੂੰ।
ਮਾਂ ਦਾ ਚੇਤਾ ਆਇਆ ਸ਼ਿਫਟਾਂ ਲਾਉਂਦੀ ਨੂੰ, ਮਾਂ ਦਾ ਚੇਤਾ ਆਇਆ ਸ਼ਿਫਟਾਂ ਲਾਉਂਦੀ ਨੂੰ,
ਮਾਂ ਦਾ ਚੇਤਾ ਆਇਆ
ਸ਼ਿਫਟਾਂ ਲਾਉਂਦੀ ਨੂੰ।
ਬੋਲੀ ਪਾਈਏ ਤੇ ਬੋਲੀ ਵਾਲੀ ਹੱਥ ਲਾ ਦਈਏ, ਤੈਨੂੰ ਨੱਚਣਾ ਨਾ ਜਾਵੇ ਭਾਵੇਂ ਪੱਗ
ਅੱਛਾ।
ਉੱਠ ਤਾਂ ਜਾਓ। ਸਾਕਾ ਆਵਾਜ਼ਾਂ ਮਾਰੇ, ਚੱਲ ਕੇ ਲਾਈਏ। ਨੀ ਆਪਣੀ ਬੋਲੀ ਆਪਣਾ ਵਿਰਸਾ, ਵਾਹ ਵਾਹ, ਆਪਣੀ ਬੋਲੀ ਆਪਣਾ ਵਿਰਸਾ ਦਿਲੋਂ ਨਾ ਕਦੇ ਭੁਲਾਈਏ। ਨੀ ਲਲਤਾ ਭੈਣ ਨੇ ਮੁੰਡਾ ਵਿਆਹਿਆ, ਨੀ ਲਲਤਾ ਭੈਣ ਨੇ ਮੁੰਡਾ ਵਿਆਹਿਆ, ਲੋਹੜੀ ਮੰਗ ਕੇ ਆਈਏ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ
ਬੰਦ ਬੰਦ
ਅੱਛਾ, ਬੰਦੀ ਆ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੋਹੜੀ ਦੀਆਂ, ਮਾਘੀ ਦੀਆਂ। ਵਾਹਿਗੁਰੂ ਕਰੇ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਬਣੇ ਰਹਿਣ ਜੀ। ਤੇ ਹੁਣ ਆਪਾਂ ਲੋਹੜੀ ਦਾ ਇੱਕ ਗੀਤ ਮੈਂ ਲੋਹੜੀ ਤੇ ਲਿਖਿਆ ਸੀ, ਤੁਸੀਂ ਮੇਰਾ ਸਾਥ ਦੇਣਾ, ਮੇਰਾ ਗਲਾ ਬਹੁਤਾ ਸਾਫ਼ ਨਹੀਂ ਅਜੇ ਹੋਇਆ। ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਬੱਦੀਆਂ ਨੂੰ ਚੁੱਲ੍ਹੇ ਵਿੱਚ ਪਾਓ ਮੇਰੇ ਸਾਥੀਓ। ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਬੱਦੀਆਂ ਨੂੰ ਚੁੱਲ੍ਹੇ ਵਿੱਚ ਪਾਓ ਮੇਰੇ ਸਾਥੀਓ। ਘਰ ਵਿੱਚ ਹੋਣ ਚਾਹੇ ਪੁੱਤਰ ਜਾਂ ਧੀ ਨੇ,
ਘਰ ਵਿੱਚ ਹੋਣ
ਚਾਹੇ ਪੁੱਤਰ ਜਾਂ ਧੀ ਨੇ, ਰੱਬ ਦੀਆਂ ਦਾਤਾਂ ਦੋਵੇਂ ਰੱਬ ਦੇ ਹੀ ਜੀ ਨੇ।
ਰੱਬ ਦੀਆਂ ਦਾਤਾਂ ਦੋਨੇ ਰੱਬ ਦੇ ਹੀ ਜੀ ਨੇ।
ਕੁੱਖਾਂ ਵਿੱਚ ਧੀਆਂ ਨਾ ਮੁਕਾਓ ਮੇਰੇ ਸਾਥੀਓ, ਜੰਮ ਜੰਮ
ਲੋਹੜੀਆਂ ਮਨਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।
ਪਾਲ ਪੋਸ ਜਿਨ੍ਹਾਂ ਨੇ ਬੇਗਾਨੇ ਘਰੀਂ ਤੋਰੀਆਂ,
ਪਾਲ ਪੋਸ ਜਿਨ੍ਹਾਂ ਨੇ ਬੇਗਾਨੇ ਘਰੀਂ ਤੋਰੀਆਂ,
ਰੱਖਦੇ ਨੇ ਮਾਪੇ ਫੇਰ ਰੱਬ ਉੱਤੇ ਡੋਰੀਆਂ।
ਰੱਖਦੇ ਨੇ ਮਾਪੇ ਫੇਰ ਰੱਬ ਉੱਤੇ ਡੋਰੀਆਂ, ਰੱਖਦੇ ਨੇ ਮਾਪੇ ਫੇਰ ਰੱਬ ਉੱਤੇ ਡੋਰੀਆਂ।
ਨੂੰਹ ਧੀ ਦਾ ਫਰਕ ਮਿਟਾਓ ਮੇਰੇ ਸਾਥੀਓ,
ਨੂੰਹ ਧੀ ਦਾ ਫਰਕ ਮਿਟਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।
ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।
ਬੱਧੀਆਂ ਨੂੰ ਚੁੱਲ੍ਹੇ ਵਿੱਚ ਪਾਓ
ਮੇਰੇ ਸਾਥੀਓ, ਜੰਮ ਜੰਮ ਚੁੱਲ੍ਹੇ ਵਿੱਚ ਪਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ
ਮਨਾਓ ਮੇਰੇ ਸਾਥੀਓ। ਮਿੱਠੇ ਮੇਵੇ ਆਖ ਲੋਕੀ ਪੁੱਤ ਸਿਰ ਚਾੜ੍ਹਦੇ।
ਮਿੱਠੇ ਮਿੱਠੇ ਆਖ ਲੋਕੀ ਪੁੱਤ ਸਿਰੇ ਚਾੜ੍ਹਦੇ।
ਲਾਡ ਤੇ ਪਿਆਰ ਨਾਲ ਉਹਨਾਂ ਨੂੰ ਵਿਗਾੜਦੇ।
ਲਾਡ ਤੇ ਪਿਆਰ ਨਾਲ ਉਹਨਾਂ ਨੂੰ ਵਿਗਾੜਦੇ।
ਧੀਆਂ ਦੀ ਵੀ ਲੋਹੜੀ ਤਾਂ ਮਨਾਓ ਮੇਰੇ ਸਾਥੀਓ।
ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।
ਪੁੱਤਾਂ ਨੇ ਤਾਂ ਹੱਕ ਜਾਇਦਾਦ ਤੇ ਜਤਾਉਣਾ ਏ। ਪੁੱਤਰ ਨੇ ਤਾਂ ਹੱਕ ਜਾਇਦਾਦ ਤੇ ਜਤਾਉਣਾ ਏ।
ਪੁੱਤਰ ਨੇ ਤਾਂ ਹੱਕ ਜਾਇਦਾਦ ਤੋਂ ਵਟਾਉਣਾ ਏ।
ਦੀਸ਼ ਨੇ ਤਾਂ ਮਾਪਿਆਂ ਦਾ ਦੁੱਖ ਹੀ ਵੰਡਾਉਣਾ ਏ।
ਦੀਸ਼ ਨੇ ਤਾਂ ਮਾਪਿਆਂ ਦਾ ਦੁੱਖ ਹੀ ਵੰਡਾਉਣਾ ਏ।
ਧੀਆਂ ਨੂੰ ਵੀ ਕਦੇ ਵਡਿਆਓ ਮੇਰੇ ਸਾਥੀਓ।
ਧੀਆਂ ਨੂੰ ਵੀ ਕਦੇ ਵਡਿਆਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।
ਲਾਸਟ ਲਾਈਨਾਂ। ਰੋਕੀਏ ਰੋਕੀਏ ਬੁਰਾਈਆਂ ਤੇ ਨਾ ਕੋਸੀਏ ਜ਼ਮਾਨੇ ਨੂੰ।
ਰੋਕੀਏ ਬੁਰਾਈਆਂ ਨੂੰ ਤੇ ਕੋਸੀਏ ਜ਼ਮਾਨੇ ਨੂੰ।
ਰੋਕੀਏ ਬੁਰਾਈਆਂ ਤੇ ਨਾ ਕੋਸੀਏ ਜ਼ਮਾਨੇ ਨੂੰ।
ਰੋਕੀਏ ਬੁਰਾਈਆਂ ਤੇ ਨਾ ਕੋਸੀਏ ਜ਼ਮਾਨੇ ਨੂੰ।
ਦੇਈਏ ਧੀਆਂ ਪੁੱਤਾਂ ਤਾਈਂ, ਦੇਈਏ ਧੀਆਂ ਪੁੱਤਾਂ ਤਾਈਂ ਗੁਣਾਂ ਦੇ ਖਜ਼ਾਨੇ ਨੂੰ।
ਦੇਈਏ ਪੁੱਤਾਂ ਧੀਆਂ ਤਾਈਂ ਗੁਣਾਂ ਦੇ ਖਜ਼ਾਨੇ ਨੂੰ।
ਚੰਗੇ ਸੰਸਕਾਰ ਝੋਲੀ ਪਾਓ ਮੇਰੇ ਸਾਥੀਓ।
ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ, ਜੰਮ ਜੰਮ ਲੋਹੜੀਆਂ ਮਨਾਓ ਮੇਰੇ ਸਾਥੀਓ।